ਤੁਹਾਡਾ ਜੀ?
ਕੀ ਹੋਈ ਭੈਣ ਜੀ?
ਵੀਨਾ ਰਾਣੀ।
ਵੀਨਾ ਜੀ, ਕੀ ਗੱਲ ਕੀ ਹੋਈ?
ਕੁਝ ਨਹੀਂ ਵੀਰੇ, ਗੱਲ ਤੇ ਸਾਡੀ ਵਹੀ।
ਤੁਸੀਂ ਆਈ ਕਿਉਂ, ਇੱਥੇ ਆਏ ਕਿਉਂ ਨਹਿਰ 'ਚ?
ਅਸੀਂ ਆਏ ਸਾਂ ਫਾਰਮ ਜਾਣਾ, ਪੈਸੇ ਲੈਣ। ਅਸੀਂ ਪੈਸੇ ਲੈਣ ਚੱਲੇ ਸਾਂ। ਇਹ ਮੈਨੂੰ ਕਹਿੰਦਾ, ਆਂਦਾ ਪੁਤਲੀ ਪੈਸੇ ਲੈ, ਮੈਂ ਕਿਹਾ ਚੰਗਾ। ਸਹਿਮਤੀ ਨਾਲ ਇਹਨੇ ਮੈਨੂੰ ਲਿਆਂਦਾ ਏ। ਸਾਡੀ ਕੋਈ ਰਾਂਦ ਨਹੀਂ ਹੈ।
ਇਹਨੇ ਧੱਕਾ ਕਿਉਂ ਮਾਰਿਆ ਤੁਹਾਨੂੰ?
ਇਹਨੇ ਪਤਾ ਨਹੀਂ ਹੋਣੀ ਇਹਦੇ ਦਿਲ 'ਚ ਕੀ ਪਾਪ।
ਕਿੰਨੇ ਬੱਚੇ ਸੀ ਨਾਲ?
ਮੇਰੇ ਕੋਲ ਦੋ ਬੱਚੇ ਸੀ, ਅੱਗੇ ਬੈਠਾ ਹੋਇਆ ਸੀ ਆ। ਮੇਰੇ ਮਗਰ ਖੜਾ ਹੈਗਾ ਸੀ, ਉਹ ਸੁੱਤਾ ਹੋਇਆ ਸੀ 3 ਮਹੀਨੇ। ਇਹਨੇ ਪਹਿਲਾਂ ਮੇਰੇ ਧੱਕਾ, ਫਿਰ ਇਹਨੂੰ ਸੱਟਾ ਸੀ ਵਿੱਚ, ਫਿਰ ਆਪ ਵਿੱਚ ਗਿਆ।
ਕਿਹੜਾ ਬੱਚਾ ਨਹੀਂ ਮਿਲਿਆ ਹਾਲੇ ਤੱਕ ਤੁਹਾਨੂੰ?
ਉਹ ਨਿੱਕਾ 3 ਮਹੀਨੇ ਦਾ ਨਹੀਂ ਮਿਲਾ।
ਕੀ ਤੈਨੂੰ ਕੀ ਬਣੀ, ਤੂੰ ਇਹ ਜਿਹਾ ਕੰਮ ਕਿਉਂ ਕੀਤਾ?
ਧੱਕਾ ਨਹੀਂ ਮੈਂ ਮਾਰਿਆ, ਸਗੋਂ ਪਹਿਲਾਂ ਮੈਂ ਤਾਂ ਇਹਨਾਂ ਨੂੰ ਪਕੜਦਾ ਪਕੜਦਾ ਡਿੱਗਿਆ ਜੀ। ਪਕੜਦਾ ਵੀਰ ਲੱਡੂ ਵਾਰੀ ਜਾਂਦੇ ਸੀ ਜੀ। ਇਹਨਾਂ ਨੂੰ ਪਤਾ ਨਹੀਂ ਕਿ ਬਣਾ ਇਹ ਜਾ ਕੇ ਮੈਂ ਇਹਨਾਂ ਨੂੰ ਪਕੜਦਾ ਪਕੜਦਾ ਹੀ ਗਿਆ ਮਗਰ।
ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ, ਬੰਦੇ ਦੀ ਗੱਲ ਤੇ ਯਕੀਨ ਕਰਨ ਤੇ ਦਿਲ ਨਹੀਂ ਕਰਦਾ, ਕਿਉਂਕਿ ਪੁਲਿਸ ਵੀ ਮਾਮਲੇ ਜਾਂਚ ਕਰ ਰਹੀ ਹੈ। ਮਹਿਲਾ ਸਹੀ ਸਮਝ ਦੇ ਵਿੱਚ ਆਪਦੇ ਬਿਆਨ ਦੇ ਰਹੀ ਹੈ, ਜਿਹੜੀ ਮੌਕੇ ਤੇ ਲਾਈਵ ਤਸਵੀਰਾਂ ਦੇਖ ਰਹੇ ਜੇ ਜਿਹੜੀਆਂ ਤੁਸੀਂ। ਇਹ ਬੁੜੀ ਨੂੰ ਇਹਨੇ ਪਹਿਲਾਂ ਬੁੜੀ ਨੂੰ ਧੱਕਾ ਮਾਰਿਆ, ਫਿਰ ਆਪ ਨਹਿਰ ਛਲਾਂਗ ਮਾਰਤੀ ਔਰ ਦੋਨੇ ਬੱਚਿਆਂ ਨੂੰ ਨਹਿਰੇ ਸੁੱਟਤਾ। ਇਹ ਤਾਂ ਭਾਗਿਆਸ਼ਾਲੀ ਉਹ ਬੰਦਾ ਜਿਹਨੇ ਵਿਚਾਰੇ ਨੇ ਇਹਨਾਂ ਨੂੰ ਕੱਢਣ 'ਚ ਪ੍ਰਯਾਸ ਕਰਕੇ ਤਿੰਨਾਂ ਨੂੰ ਕੱਢ ਲਿਆ ਵਾ ਤੇ ਜਿਹੜੇ ਕਿ ਮੌਕੇ ਤੇ
ਸਰ, ਮੇਰਾ ਨਾਮ ਸੰਜੇ ਹੈ ਜੀ। ਮੈਂ ਬਾਈ ਰੋਡ ਜਾਈ ਜਾਂਦਾ ਸੀਗਾ ਤੇ ਰੋਡ ਤੋਂ ਇਹਨਾਂ ਨੇ ਜਦੋਂ ਉਹ ਬੰਦੇ ਨੇ ਜਨਾਨੀ ਨੂੰ ਸੱਟਿਆ ਤੇ ਅਸੀਂ ਨਾਲ ਦੀ ਨਾਲ ਮੋਟਰਸਾਈਕਲ ਲੈ ਕੇ ਇੱਧਰ ਆਏ। ਮੋਟਰਸਾਈਕਲ ਤੋਂ ਉਤਰ ਕੇ ਨਾਲ ਦੀ ਨਾਲ ਬੰਦਾ ਛਾਲ ਮਾਰ ਗਿਆ ਜੀ। ਉਸ ਤੋਂ ਪਹਿਲਾਂ ਇਹਨਾਂ ਨੇ ਆਪਦੇ ਦੋਵੇਂ ਜਵਾਕਾਂ ਨੂੰ ਸੁੱਟਤਾ ਜੀ।
ਨਹਿਰੇ ਸੁੱਟਤਾ?
ਨਹਿਰ 'ਚ ਸੁੱਟਤਾ ਜੀ। ਅਸੀਂ ਨਾਲ ਦੀ ਨਾਲ ਆ ਕੇ ਤੇ ਜਨਾਨੀ ਉੱਤੇ ਹੀ ਤੈਰਦੀ ਸੀਗੀ ਤੇ ਪਹਿਲਾਂ ਜਨਾਨੀ ਨੂੰ ਹੱਥ ਪਾ ਕੇ ਜਨਾਨੀ ਨੂੰ ਬਾਹਰ ਕੱਢਤਾ ਜੀ। ਉਸ ਤੋਂ ਬਾਅਦ ਜਵਾਕ ਤੇ ਕੋਟੀ ਕਾਟੀ ਪਾਈ ਸੀ, ਫੁੱਲ ਕੇ ਥੋੜਾ ਉੱਤੇ ਆ ਗਿਆ ਸੀ। ਫਿਰ ਅਸੀਂ ਜਵਾਕ ਨੂੰ ਹੱਥ ਪਾਇਆ, ਪਹਿਲਾਂ ਇੱਕ ਜਵਾਕ ਕੱਢਤਾ, ਉਸ ਤੋਂ ਬਾਅਦ ਬੰਦੇ ਨੂੰ ਅਸੀਂ ਅੱਗੇ ਕੱਢਿਆ ਜੀ। ਇੱਕ ਜਵਾਕ ਹੋਰ ਕਹਿੰਦੇ ਸੀ, ਬਾਅਦ ਚ ਸਾਨੂੰ ਦੱਸਿਆ ਇਹਨਾਂ ਨੇ ਵੀ ਇੱਕ ਜਵਾਕ ਹੋਰ ਹੈ ਸਾਡਾ। ਉਹ ਜਵਾਕ ਅਸੀਂ ਲੱਭਦੇ ਲੱਭਦੇ ਅੱਗੇ ਗਏ, ਇੱਕ ਵਾਰੀ ਸਾਨੂੰ ਥੋੜਾ ਜਿਹਾ ਜਵਾਕ ਦਿਖਿਆ ਜੀ, ਉਸ ਤੋਂ ਬਾਅਦ ਉਹ ਪਾਣੀ ਦੇ ਅੰਦਰ।
ਕਾਰਨ ਕੁਝ ਸਮਝ ਆਇਆ ਇਹਨਾਂ ਨੇ ਕਿਉਂ ਮਾਰੀ?
ਕਾਰਨ ਸਾਨੂੰ ਕੋਈ ਪਤਾ ਨਹੀਂ ਲੱਗਿਆ ਜੀ, ਅਜੇ ਆਪ ਦੱਸੀ ਹੀ ਨਹੀਂ ਜਾਂਦੇ।
ਦੱਸਿਆ ਇਹਨੇ ਸਭ ਤੋਂ ਪਹਿਲਾਂ ਵੀ ਧੱਕਾ ਮਾਰਿਆ ਵਾਈਫ ਨੂੰ, ਕਹਿ ਰਹੇ ਹੋ, ਜਿਸ ਅਨੁਸਾਰ ਦੇਖਿਆ ਤੁਸੀਂ ਜੋ?
ਵਾਈਫ ਨੂੰ ਇਹਨੇ ਧੱਕਾ ਮਾਰ ਕੇ ਜੀ ਬਾਅਦ ਚ ਆਪ ਛਾਲ ਮਾਰ ਗਿਆ ਜੀ। ਉਸ ਤੋਂ ਪਹਿਲਾਂ ਹੀ ਇਹਨਾਂ ਨੇ ਵਾਈਫ ਨੂੰ ਧੱਕਾ ਮਾਰਨ ਤੋਂ ਪਹਿਲਾਂ ਹੀ ਜਵਾਕ ਨੂੰ ਅੰਦਰ ਸੁੱਟਤਾ ਜੀ ਦੋਵਾਂ ਨੂੰ।
ਇਹ ਕਿੱਥੋਂ ਦੀ ਘਟਨਾ ਹੈ ਸਹੀ, ਜਿਹੜੀ ਲੋਕੇਸ਼ਨ ਆਪਾਂ ਖੜੇ ਹਾਂ ਜੀ?
ਇਹ ਹੈਗੀ ਹੈ ਜੀ ਆਪਣੇ ਕੰਧ ਵਾਲਾ ਰੋਡ ਤੇ ਮਲੂਕਾ ਨਹਿਰ ਵੱਜਦੀ ਹੈ ਜੀ ਇਹ। ਇਹਨੂੰ ਝਾਲ ਕਹਿੰਦੇ ਆ ਵੈਸੇ, ਝਾਲ ਦੀ ਘਟਨਾ ਹੈ ਜੀ।
ਇਹ ਬੰਦੇ ਕਿੱਥੋਂ ਦੇ ਨੇ ਜਿਹੜੇ ਨਿਵਾਸੀ ਨੇ?
ਇਹ ਨਾਈਆਂ ਦੀ ਢਾਣੀ ਦੇ ਵਸਨੀਕ ਦੱਸਦੇ ਜੀ।
ਠੀਕ ਹੈ ਜੀ।
ਨੇ ਕਿ ਵੀ ਅਸੀਂ ਰੋਕਣਾ ਹੋਇਆ ਮੋਟਰਸਾਈਕਲ ਤੇ ਇਹ ਇੱਥੇ ਨਹਿਰ ਦੇ ਪੁਲੀ ਤੇ ਖੜੇ ਸੀ। ਪਹਿਲਾਂ ਜਨਾਨੀ ਨੂੰ ਧੱਕਾ ਮਾਰਿਆ ਬੰਦੇ ਨੇ ਤੇ ਬਾਅਦ ਚ ਮਗਰ ਆਪ ਛਾਲ ਮਾਰ ਗਿਆ। ਜਨਾਨੀ ਉੱਤੇ ਘੁੰਮਦੀ ਪਈ ਸੀ, ਜਨਾਨੀ ਤੋਂ ਹੱਥ ਲੰਬਾ ਕਰਕੇ ਕੱਢ ਲਿਆ ਸੀ ਤੇ ਬਾਅਦ ਚ ਆ ਬਾਹਰ ਨਹੀਂ ਆਂਦਾ ਪਿਆ ਸੀ। ਇਹਦੀ ਮਿੰਨਤਾਂ ਕੀਤੀਆਂ ਸੀ ਅਸੀਂ ਵੀ ਤੂੰ ਬਾਹਰ ਆ ਜਾ, ਆ ਬਾਹਰ ਨਹੀਂ ਆਇਆ। ਫਿਰ ਇਹਨੂੰ ਮਿੰਨਤਾਂ ਕਰਕੇ ਇਹਨੂੰ ਬਾਹਰ ਕੱਢਿਆ। ਬਾਅਦ ਚ ਇੱਕ ਜਵਾਕ ਉਧਰ ਵਿਖਿਆ ਸੀ ਸਾਨੂੰ, ਉਹਨੂੰ ਕੱਢ ਕੇ ਤੇ ਫਿਰ ਜਨਾਨੀ ਕਹਿੰਦੀ ਵੀ ਮੇਰਾ ਇੱਕ ਜਵਾਕ ਹੋਰ ਹੈਗਾ।